ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਆਪਾਂ ਗੱਲ ਕਰਨੀ ਆ ਵੀ ਗਾਂ ਦੇ ਗੱਭਣ ਦਾ ਟੀਕਾ ਭਰਾਉਂਦੇ ਸਮੇਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਆ ਜਿਹੜਾ ਰੱਖਣਾ ਚਾਹੀਦਾ। ਇੱਕ ਤਾਂ ਵੀਰੇ ਗਾਂ ਦੇ ਸੂਣ ਤੋਂ ਵੀਹ ਦਿਨ ਬਾਅਦ ਉਹਦੀ ਵਜਨ ਦੇ ਹਿਸਾਬ ਨਾਲ ਡੀਵਾਰਮਿੰਗ ਕਰ ਦਿਆ ਕਰੋ। ਇੱਕ ਜਿਹੜਾ ਮਿਨਰਲ ਮਿਕਸਚਰ ਆ ਵੀਰੇ, ਉਹਨੂੰ ਦੁੱਧ ਦੇ ਹਿਸਾਬ ਨਾਲ ਪਾਉਣਾ ਚਾਹੀਦਾ ਆਪਾਂ ਨੂੰ। ਕਈ ਵਾਰ ਗਾਂ ਵੀਹ ਪੱਚੀ ਕਿਲੋ ਤੇ ਚੱਲ ਰਹੀ ਹੁੰਦੀ ਆ ਦੁੱਧ ਤੇ, ਆਪਾਂ ਸੌ ਕੁ ਗ੍ਰਾਮ ਮਿਨਰਲ ਮਿਕਸਚਰ ਪਾ ਦਿੰਦੇ ਆ। ਵੀਰੇ ਇੱਕ ਕਿਲੋ ਮਗਰ ਅੱਠ ਗ੍ਰਾਮ ਘੱਟ ਤੋਂ ਘੱਟ ਨਹੀਂ ਆਪਾਂ ਨੂੰ ਮਿਨਰਲ ਮਿਕਸਚਰ ਆ ਜਿਹੜਾ ਪਾਉਣਾ ਚਾਹੀਦਾ, ਕਿਉਂਕਿ ਵੀਰੇ ਕਈ ਵਾਰ ਗਾਵਾਂ ਨੇ ਜਿਹੜੀਆਂ ਮਿਨਰਲ ਮਿਕਸਚਰ ਦੀ ਘਾਟ ਨਾਲ ਕਨਸੀਵ ਨਹੀਂ ਕਰਦੀਆਂ ਹੁੰਦੀਆਂ ਜਾਂ ਬਾਰ-ਬਾਰ ਗੱਭਣ ਨਹੀਂ ਰਹਿੰਦੀਆਂ, ਬਾਰ-ਬਾਰ ਟੀਕਾ ਭਰਾਈ ਜਾਂਦੇ ਆਪਾਂ, ਗੱਭਣ ਨਹੀਂ ਰਹਿੰਦੀ ਆ, ਉਹ ਮਿਨਰਲ ਮਿਕਸਚਰ ਦੀ ਘਾਟ ਹੋ ਜਾਂਦੀ ਆ ਵੀਰੇ। ਤੇ ਦੂਜਾ ਵੀਰੇ ਜਿਹੜੀ ਪਸ਼ੂ ਦੀ ਹੀਟ ਆ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਹਰੇਕ ਨੂੰ ਆਪਣੇ ਪਸ਼ੂ ਦਾ ਪਤਾ ਵੀ ਕਿੰਨੇ ਦਿਨ ਪਸ਼ੂ ਹੀਟ ਰੱਖਦਾ। ਹੁਣ ਕਈ ਗਾਵਾਂ ਤਿੰਨ ਦਿਨ ਹੀਟ ਰੱਖਦੀਆਂ ਨੇ, ਕਈ ਪੰਜ ਦਿਨ, ਕਈ ਸੱਤ ਦਿਨ ਵੀ ਰੱਖ ਲੈਂਦੀਆਂ ਨੇ। ਵੀਰੇ ਜਿਹੜੇ ਹੀਟ ਦੇ ਆਖਰਲੀ ਦੋ ਦਿਨ ਹੁੰਦੇ ਨੇ, ਉਹਨਾਂ 'ਚ ਟੀਕਾ ਭਰਾਉਣਾ ਬਹੁਤ ਜ਼ਰੂਰੀ ਆ ਵੀ ਇਹ, ਕਿਉਂਕਿ ਜਿਹੜੀ ਕਨਸੀਵ ਕਰਨ ਦੀ ਸਮਰੱਥਾ ਪਸ਼ੂ ਦੀ ਆਖਰੀ ਦੋ ਦਿਨਾਂ 'ਚ ਵੱਧ ਹੁੰਦੀ ਆ, ਕਿਉਂਕਿ ਵੀਰੇ ਜਿਹੜਾ ਆਂਡਾ ਰਿਲੀਜ਼ ਹੁੰਦਾ ਜਦੋਂ, ਉਦੋਂ ਸੀਮਨ ਛੱਡਿਆ ਜਾਵੇ ਤਾਂ ਵੀਰੇ ਕੰਸੈਪਸ਼ਨ ਰੇਟ ਆ ਜਿਹੜੀ ਉਹ ਬਹੁਤ ਵੱਧ ਜਾਂਦੀ ਆ। ਤੇ ਦੂਜੀ ਗੱਲ ਵੀਰੇ, ਜਦੋਂ ਸੀਮਨ ਸਿਲੈਕਟ ਕਰਨਾ ਕਿਸੇ ਵੀ ਕੰਪਨੀ ਦਾ, ਚਾਹੇ ਐਚ ਐਫ ਦਾ ਚਾਹੇ ਜਰਸੀ ਦਾ, ਡਾਕਟਰ ਨੂੰ ਪੁੱਛ ਲਿਆ ਕਰੋ ਵੀ ਇੱਕ ਇੱਕ ਬੁੱਲ ਦੇ ਦੋ ਸਟਰਾ ਹੈਗੇ ਨੇ। ਕਈ ਵਾਰ ਆਪਾਂ ਇੱਕ ਦਿਨ ਜਰਸੀ ਦਾ ਭਰਾ ਦਿੰਦੇ ਆ, ਦੂਏ ਦਿਨ ਐਚ ਐਫ ਦਾ ਭਰਾ ਦਿੰਦੇ ਆ। ਉਹਦੇ ਨਾਲ ਵੀ ਵੀਰੇ ਆਪਾਂ ਨੂੰ ਇੱਕ ਤਾਂ ਵਧੀਆ ਸੀਮਨ ਲਵਾਇਆ ਕਰੋ ਵੀਰੇ। ਇੱਕ ਤਾਂ ਐ ਹੁੰਦਾ ਵੀ ਆਪਾਂ ਨੇ ਇੱਕ ਦਿਨ ਜਰਸੀ ਦਾ ਭਰਤਾ, ਇੱਕ ਦਿਨ ਐਚ ਐਫ ਦਾ, ਆਪਾਂ ਨੂੰ ਵੀ ਨਹੀਂ ਮਨ ਨੂੰ ਸੰਤੁਸ਼ਟੀ ਜੀ ਹੁੰਦੀ ਵੀ ਆਪਾਂ ਨੇ ਕਿਹੜਾ ਟੀਕਾ ਭਰਾਇਆ ਹੋਇਆ। ਤੇ ਵੀਰੇ ਦੂਜੀ ਗੱਲ ਆ, ਜਦੋਂ ਸੀਮਨ ਸਿਲੈਕਟ ਕਰਨਾ, ਸਿਲੰਡਰ ਚੋਂ ਕੱਢਣਾ ਵੀਰੇ, ਉਹਨੂੰ ਛੱਤੀ ਸੈਂਤੀ ਟੈਂਪਰੇਚਰ ਤੇ ਪਾਣੀ 'ਚ ਰੱਖ ਲਿਆ ਕਰੋ, ਤੇ ਉਹਦੇ ਨਾਲ ਵੀਰੇ ਜਿਹੜਾ ਸੀਮਨ ਆ ਉਹ ਐਕਟੀਵੇਟ ਜ਼ਰੂਰ ਹੋ ਜਾਂਦਾ। ਤੇ ਵੀਰੇ ਇੱਕ ਗੱਲ ਕਰਨੀ ਆ ਵੀ ਜਿਹੜੇ ਆਹ ਦਿਨ ਨੇ, ਇਹਨਾਂ 'ਚ ਚਾਹੇ ਗੱਭਣ ਦਾ ਟੀਕਾ ਡੰਗਰ ਦੇ ਨਾ ਵੀ ਭਰਾਇਆ ਕਰੋ, ਕਿਉਂਕਿ ਵੀਰੇ ਜਦੋਂ ਆਪਾਂ ਹੁਣ ਗੱਭਣ ਕਰਾਵਾਂਗੇ, ਉਹ ਅਗਲੀ ਗਰਮੀ 'ਚ ਸੂਣਗੀਆਂ ਜਾ ਕੇ। ਜਿਹੜਾ ਗੱਭਣ ਦਾ ਟੀਕਾ ਵੀਰੇ ਤੁਸੀਂ ਦਸੰਬਰ, ਜਨਵਰੀ, ਫਰਵਰੀ 'ਚ ਭਰਾਇਆ ਕਰੋ, ਕਿਉਂਕਿ ਵੀਰੇ ਜਿਹੜੀਆਂ ਗਾਵਾਂ ਨੇ ਉਹ ਸਿਆਲ ਦੇ ਦਿਨਾਂ 'ਚ ਵੱਧ ਦੁੱਧ ਦਿੰਦੀਆਂ ਨੇ, ਆਹ ਦਿਨਾਂ 'ਚ ਆ ਕੇ ਘਟ ਜਾਂਦੀਆਂ ਨੇ। ਜੇ ਕਈ ਵਾਰ ਪਸ਼ੂ ਤੀਹ ਕਿਲੋ ਵਾਲਾ ਵੀ ਆ, ਗਰਮੀ 'ਚ ਵੀ ਜੇ ਉਹ ਸੂੰਦਾ ਤਾਂ ਉਹਨੇ ਵੀਹ ਕਿਲੋ ਦੁੱਧ ਦੇਣਾ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਜਾਣਕਾਰੀ ਦੇਣੀ ਸੀ। ਧੰਨਵਾਦ ਵੀਰੇ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ।
ਜੇ ਵਧੀਆ ਲੱਗੀ।